ਕਣਕ ਦਾ ਸੀਜਨ ਬਾਈ ਚੱਲ ਰਿਹਾ, ਤੁਹਾਨੂੰ ਪਤਾ ਜਿਵੇਂ, ਪਰ ਐਤਕੀ ਕਣਕ ਦਾ ਸੀਜਨ ਵੀ ਕਮਾਲ ਦਾ ਹੈ। ਦੇਖੋ, ਰਾਤ ਨੂੰ ਤਾਂ ਹਲੇ ਮਸ਼ੀਨ ਚੱਲਦੀ ਨਹੀਂ ਤੇ ਕਣਕਾਂ ਵੀ ਖਾਸੀਆਂ ਵੱਢੀ ਜਾਂਦੇ ਨੇ। ਤੇ ਆਪਾਂ ਨੇ ਆਹ ਵੱਢੇ ਆ ਕੇ 4 ਕਿੱਲੇ ਤੇ ਇੱਧਰ 2 ਕਿੱਲਿਆਂ ਦਾ ਪਾ ਰੱਖਿਆ ਘੇਰਾ। ਉਹ ਚੱਲ ਰਹੀ ਹੈ ਆਪਣੇ ਵਾਲੀ, ਉਹ ਖੜੀ ਹੈ ਇੱਕ ਕਰਤਾਰ, ਰਾਤ ਵੱਢ ਕੇ ਦਿਨੇ ਬੇਲੀ, ਕੋਈ ਹਿਸਾਬ ਨਹੀਂ। ਤੇ ਅੱਗੇ ਵੀ ਹਲੇ ਕੰਮ ਠੰਡਾ ਹੀ ਹੈ। ਲੈ ਵੀ ਦਾਣੇ ਪਵਾਈਏ ਫਿਰ, ਮਾਰੀਏ ਸਲਫ। ਇਹ ਵੀ ਲੋ ਨਿਕਲ ਕੇ ਸਟਾਰਟ ਹੁੰਦਾ। ਲੈ ਤਕੜਾ ਹੀ ਗੇਅਰ ਪਾ ਰੱਖਿਆ, ਤੀਜੇ ਤੋਂ ਬਿਨਾ ਤੋਰਦੇ ਹੀ ਨਹੀਂ ਲੋਕ ਭਾਈ। ਫਾਲਟ ਪਾ ਕੇ ਬਾਈ ਜੀ, ਆ sonalika tractor ਹੈ, ਐਡਾ ਤੱਕੜ ਆ ਨਾ, ਆਵਾਜ਼ ਇਹ ਤੁਹਾਨੂੰ ਦੱਸ ਰਹੀ ਹੋਣੀ ਇਹਦੀ। ਤੇ ਬਾਹਲੀ ਚੀਜ਼ ਤਕੜੀ ਹੈ। ਟੈਂਕ ਤਾਂ ਕਿੱਥੇ ਭਰਿਆ ਹਲੇ। ਪਾ ਦੋ ਪਾ ਦੋ ਦਾਣੇ, ਕਰਦਾ ਹੀ ਬਹੁਤ ਆ ਗਿਆ। ਧਾਕੜ ਲਗਾ ਰੱਖਿਆ ਮੂਹਰੇ ਵੀ ਦੇਖ ਲਓ, ਹੈ ਹੀ ਧਾਕੜ ਹੈ ਬਈ ਇਹ। ਜੀਰੀ ਚ combine ਕੱਢ ਗਈ ਸੀ, ਦੂਜੇ tractor ਦਾ ਜ਼ੋਰ ਹੀ ਨਹੀਂ ਮਾਰਦੇ ਸੀ, ਇਸੇ ਨੇ ਪੱਟੀ ਹੈ combine ਬਹੁਤ, ਦੋ ਵਾਰੀ ਕੱਢੀ, ਦੋ ਵਾਰੀ ਇਹਨੇ ਹੀ ਕੱਢੀ ਹੈ। ਚਲੋ ਬਾਈ, ਆਹ ਦੇਖੋ ਕਰਤਾਰ ਖੜੀ ਹੈ ਕੋਠੇ ਕੋਲੇ, ਦਿਖਦੀ ਹੋਣੀ ਜੇ। ਤੇ ਆਹ ਚੱਲ ਰਹੀ ਹੈ ਇੱਕ, ਉਹ ਚੱਲ ਰਹੀ ਹੈ। ਅਸੀਂ ਵੀ ਬਸ ਥੋੜਾ ਚਿਰ ਨੂੰ ਵਿਹਲੇ ਹੋਣ ਵਾਲੇ ਆ।